ਅੱਜ ਤਾਂ ਬਾਬਿਓ ਤੁਹਾਡਾ ਸਵਾਗਤ ਹੈ Chobbar TV hh ਤੇ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਮਾਨ ਸਾਹਿਬ ਨਾਲ ਤੇ ਨਾਲ ਆਪਾਂ ਗੱਡੀ ਦੀ ਉਹ ਕਰ ਰਹੇ ਆ ਫੇਸਬੁੱਕ ਚੈੱਕ। ਤੇ ਮਾਨ ਸਾਹਿਬ ਦੇਖੋ। ਸਤਿ ਸ੍ਰੀ ਅਕਾਲ ਮਾਮਾ ਜੀ, ਮਾਨ ਸਾਹਿਬ ਜੀ ਸਤਿ ਸ੍ਰੀ ਅਕਾਲ ਜੀ, ਪ੍ਰਣਾਮ। ਕੋਟੀ ਕੋਟੀ ਉਹ ਗੱਡੀ ਤੇ ਵਾਜੂ, ਉਹ ਗੱਡੀ ਤੇ ਵਾਜੂ, ਨਾ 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 ਨਾ, ਗੱਡੀ ਗੱਡੀ ਤੇ ਵਾਜੂ ਨਾ।
ਓ ਭਾਈ ਗੱਲ ਸੁਣੀ ਯਾਰ।
ਨਹੀਂ ਹੈ ਨਹੀਂ, ਫਾਦਰ ਸਾਹਿਬ ਹੈ ਨਹੀਂ। ये देखो ਬਾਬਿਓ, ये बन रही है बेलपुली है ना, भुजिया।
ਓਏ ਬਾਬਾ, ਇਹ ਤੇਲ ਨਹੀਂ ਲੈ ਕੇ ਆਇਆ?
ये बन रहा है भुजिया और ये तर रहा है।
ਅਰੇ ਤੇਲ ਨਹੀਂ ਲੈ ਕੇ ਆਇਆ? डाल लो पूरा डब्बा।
ਜੇ ਆਪਣੇ ਮਾਨ ਸਾਹਿਬ ਨੇ ਕੰਮ ਕਰ ਲਿਆ ਸਟਾਰਟ।
ਕਰ ਰਿਹਾ ਖੁੱਲ।
ਇਹ ਮਾਨ ਸਾਹਿਬ ਦੀ ਰੇੜੀਆਂ ਵੇਖੋ, ਦੋ ਪਾਲੀਆਂ ਨੇ। ਲੋਕੀ ਤਾਂ ਪਾਉਂਦੇ ਟਰੱਕ ਤੇ, ਮਾਨ ਸਾਹਿਬ ਨੇ ਪਾਈਆਂ ਰੇੜੀਆਂ। ਹਾਂ ਮਾਮਾ, ਚੁੱਪ ਰਹਿ ਜੋ।
ਜਾ ਜੋਕਰ, ਆ ਜਾ ਜੋਕਰ, ਆ ਜਾ ਜੋਕਰ, ਆ ਜੋਕਰ, ਆ ਜੋਕਰ ਜਾ ਓਏ। ਓ ਨਾ ਨਾ।
ਹਾਂ ਮਾਮਾ, ਕਿੱਥੇ ਆ? ਵਾਲ ਕਿਹੜੇ ਵਾਲਾ? ਮੈਨੂੰ ਤਾਂ ਹਿਸਾਬ ਨੀ ਗਾ। ਕਾਇ ਨੂੰ ਹੋਊਗਾ ਆਪਣਾ, ਥੱਲੇ ਨੂੰ ਕਿ ਉੱਤੇ ਨੂੰ? ਆ ਖੁੱਲ ਗਿਆ ਮਾਮੀ, ਖੁੱਲਦਾ ਉਹ ਤਾਂ ਨੂੰ ਆ ਨਾ ਵਾਲ। ਮਾਮੀ ਜੀ ਮੋਟਰ
ਆਹ ਸੰਭਾਲ ਕੇ ਚਲਾਈ, ਟੁੱਟੀ ਤਾਰ।
ਕਿੱਥੇ ਆ? ਸ਼ੂ ਇਹ ਰਹਾ ਸ਼ੂ। ਹਾਂ
ਇੱਥੇ ਹੱਥ ਨਾ ਲਾਈ। ਹਾਂ, ਥੱਲੇ।
ਇੱਥੇ ਤਾਰ ਤੂੰ ਨੂੰ
ਆਹੋ, ਤਾਰ ਨੂੰ ਨੀ ਹੱਥ ਲਾਉਣਾ।
ਝਟਕਾ ਜ਼ੋਰ ਸੇ ਲਗਾ, ਹਾਈ
ਨਹੀਂ ਲਾਉਣਾ।
ਝਟਕਾ ਨਹੀਂ। ਵਾਲ ਕਿਵੇਂ ਛੜੀਚੂਗਾ ਤਾਂ ਨੂੰ ਐ
ਸਿੱਧਾ, ਸਿੱਧਾ ਪੈਰ ਨੂੰ ਸਿੱਧਾ ਕਰ ਦੇ।
ਸਿੱਧਾ ਹੀ ਸੀ ਉਦੋਂ। ਕੰਮ ਕਾਰ ਠੀਕ ਏ ਕੰਮ। ਲੋ ਵੀ ਹੁਣ ਪਾਣੀ ਚਕਾਇਆ ਜਾ ਰਿਹਾ ਹੈ। ਕਹਿੰਦੇ ਇੱਥੇ ਪਹਿਲਾਂ ਹੁੰਦਾ ਸੀ ਖੂਹ, ਹਨਾ ਮਾਮਾ? ਇਹ ਕਨੈਕਸ਼ਨ ਕਰਿਆ ਖੂਹ ਚੋਂ ਮੋਟਰ ਦਾ, ਖੂਹ ਹੁੰਦਾ ਸੀ। ਤੈਨੂੰ ਕੀ ਕਰਨਾ ਹੁਣ ਆਪਣਾ? ਇਹ ਸਾਡੇ ਮਕੈਨਿਕ ਸਾਹਿਬ ਆਏ ਬੈਠੇ ਨੇ। ਨਹੀਂ, ਇਹ ਕੀ ਲੈਵਲ ਚੈੱਕ ਹੋਈ ਜਾਂਦਾ ਮੋਟਰ ਦਾ, ਲੈਵਲ ਚੈੱਕ। ਆਪਣੇ ਆਪਣੇ ਮਾਨ ਸਾਹਿਬ ਨੇ ਉਹ ਪਾਲੀਆਂ ਦੋ ਰੇੜੀਆਂ ਭੁਜੀਏ ਵਾਲੀਆਂ। ਹੈ ਮਾਮਾ, ਭੁਜੀਏ ਵਾਲੀਆਂ ਰੇੜੀਆਂ ਪਾ ਲੀਆਂ। ਬਣਵਾਈ ਆਉਂਦਾ ਉਹ ਵੇਖ ਭੁਜੀਆ ਹਿੱਸਾ ਪਾ ਕੇ।
तो हेलो एवरीवन, आप सभी कैसे हो? उम्मीद करता हूँ बहुत अच्छे होंगे। हेलो सर, आप मेरा ब्लॉग में कुछ बोलना चाहते हो? अंकल जी
हाँ, आलू पहले आलू बुखारा खा ले, बाद में बोलेंगे।
आप मेरा ब्लॉग में कुछ बोलना चाहते हैं?
हाँ, आप आलू बुखारा खा लो फिर खाएंगे।
तो आप काम क्या करते हो?
हैं?
आप काम क्या करते हो?
गान मरवाता हूँ, गान मरवाता
और आगे सब कुछ करते हो?
हूँ, सब कुछ करता हूँ।
ये रहा मेरा डॉगी। चलो एक बड़े भाई से मिलाता हूँ मैं।
हाँ,
ब्रो
ਹੈਲੋ ਭਾਈ,
कैसे हो?
हाँ,
शीशा यार, शीशा ला दे, हवा हो जानी।
करता हूँ बहुत अच्छे होंगे।
ये हमारे मान साहब खलोते हैं, ये हमारे मान साहब।
तो आप मेरा ब्लॉग में कुछ बोलना चाहते हैं? आप मेरा ब्लॉग में कुछ बोलना चाहते हैं?
ਤੂੰ ਵੀ ਕਿਤੇ ਕਿਤਨੀ ਕੰਮ ਜਾਣ
ਓ ਹੈਲੋ ਹੈਲੋ ਮਾਨ ਸਾਹਿਬ, ਇਹ ਆਪਣਾ ਕੈਮਰਾਮੈਨ ਆ। ਹੈਲੋ, ਹੱਥ ਨਹੀਂ ਆਉ।
ब्रो मेरा ब्लॉग में आप कुछ बोलना
ਪਾਣੀ ਛੱਡੋ ਭੈਣ
ਓ ਪਾਣੀ, ਪਾਣੀ ਠੰਡਾ, ਉਹ ਪਾਣੀ, ਪਾਣੀ ਗੋਲੀ ਵਾਂਗੂ ਵੱਜਦਾ।
चाहते हैं?
ਤੇ ਤੇਰੇ।
आप कुछ बोलना नहीं चाहते ब्लॉग में मेरा?
ਓ ਯਾਰ, ਇਹਨੂੰ ਢਾ ਯਾਰ।
आप कुछ बोलना चाहते हो?
ਹਾਂਜੀ, ਸਤਿ ਸ੍ਰੀ ਅਕਾਲ ਤਾਂ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਵੇਖੋ ਡੋਗੀ ਸਾਡਾ ਬੱਬੂ ਸਿੰਘ,
ये देखो, एक ये मेरा रहा बड़ा, मेरा ही बना देना।
ਇਹ ਮੈਨੂੰ ਡੋਗੀ ਬੋਲਦਾ ਤੂੰ ਓਏ।
ਜੇਰੀ ਆਪਣੀ ਗੇਟ, ਜੇਰ ਆਪਣਾ ਕੈਮਰਾਮੈਨ ਸ਼ਾਮ ਸਿੰਘ, ਸ਼ਾਮ ਕੁਮਾਰ।
ਤੰਗ ਨੀਂਦ ਵਿੱਚ
ਆ ਜਾ ਗਾੜੀ ਦਿਖਾਓ। ਆ ਗੱਡੀ ਦੇਖੋ ਟੋਇਟਾ ਆਪਣੀ, ਕਰੋ ਚੈੱਕ ਆਪਣੀ ਗੱਡੀ। ਥੋੜੀ ਜਿਹੀ ਮੈਲੀ ਜਿਹੀ ਹੋਈ ਪਈ ਆ, ਚਲਾਈ ਨਹੀਂ ਕਿੰਨੇ ਦਿਨ ਤੋਂ ਹੋ ਗਏ।
ਪਹਿਲਾਂ ਵਾਂਗੂ ਐ ਮੁਰਿਆ ਨਾ। ਜਿੱਦਣ ਛੱਡ ਗਈ ਤੂੰ ਕਮਲੀਏ ਯਾਰਾਂ, ਪੁੱਤ ਜੱਟ ਦਾ ਪਹਿਲਾਂ ਵਾਂਗੂ ਕੈਮ ਰਿਹਾ ਨਾ। ਜਿੱਦਣ ਛੱਡ ਗਈ ਤੂੰ ਕਮਲੀਏ ਯਾਰਾਂ ਨੂੰ, ਪੁੱਤ ਜੱਟ ਦਾ ਪਹਿਲਾਂ ਵਾਂਗੂ ਕੈਮ ਰਿਹਾ ਨਾ। ਜੋ ਸੁਰਮਾ ਸੀ ਜੱਟ ਲਈ ਪਾਉਂਦੀਆਂ, ਹੁਣ ਉਹ ਬਦਲੀਆਂ ਅੱਖਾਂ ਨੀ।
ਇੰਜੋਏ ਕਰਦੇ ਲੋਕ
ਜਦ ਯਾਰਾਂ ਵਿੱਚ ਗੱਲ ਤੇਰੀ ਛਿੜ ਜੇ, ਹੱਥ ਕਾਲਜੇ ਰੱਖਾਂ ਨੀ।
ਆ ਆਪਣੇ ਮਾਮਾ ਜੀ ਖਲੋਤੇ ਆ, ਸੁਣੋ ਗਾਣਾ।
ਹਾਲ ਚਾਲ ਮੇਰਾ ਪੁੱਛਣ ਦੇ ਲਈ ਕੋਲ ਤੇਰੇ ਹੁਣ ਟਾਈਮ ਰਿਹਾ ਨਾ। ਜਿੱਦਣ ਦਾ ਛੱਡ ਗਈ ਤੂੰ ਕਮਲੀਏ ਯਾਰਾਂ ਨੂੰ, ਪੁੱਤ ਜੱਟ ਦਾ ਪਹਿਲਾਂ ਵਾਂਗੂ ਕਾਇਮ ਰਿਹਾ ਨਾ। ਜਿੱਦਣ ਦਾ ਛੱਡ ਗਈ ਤੂੰ ਕਮਲੀਏ ਯਾਰਾਂ,
ਆ ਫੜੀ, ਮੈਂ ਉਹ ਮਾਰਦਾ ਯਾਰ।
ਪੁੱਤ ਜੱਟ ਦਾ ਪਹਿਲਾਂ ਵਾਂਗੂ ਕਾਇਮ ਰਿਹਾ ਨਾ।